ਹੈਲੋ ਜੀ, welcome to back Ghar di canteen. ਅੱਜ ਅਸੀਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਹੈਲਦੀ ਤੇ ਟੇਸਟੀ ਪ੍ਰੋਟੀਨ ਸ਼ੇਕ ਬਣਾਉਣ ਜਾ ਰਹੇ ਹਾਂ ਜੀ, ਜਿਹਦਾ ਕਿ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਲਾਭ ਮਿਲਦਾ ਹੈ। ਚਲੋ ਜੀ, ਫਿਰ ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਪ੍ਰੋਟੀਨ ਸ਼ੇਕ ਬਣਾਉਣ ਵਾਸਤੇ ਸਾਨੂੰ ਜੋ ਵੀ ਚੀਜ਼ਾਂ ਚਾਹੀਦੀਆਂ ਨੇ, ਪਹਿਲਾਂ ਇੱਕ ਵਾਰੀ ਉਹਨਾਂ ਨੂੰ ਅਸੀਂ ਦੇਖਦੇ ਹਾਂ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਰਾਤ ਦੇ ਟਾਈਮ ਤੇ ਭਿਉਣ ਲੱਗੇ ਹਾਂ ਤੇ ਸਵੇਰੇ ਅਸੀਂ ਮਾਰਨਿੰਗ ਵਿੱਚ ਇਹ ਸ਼ੇਕ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਚਾਰ ਖਜੂਰਾਂ ਲਈਆਂ ਨੇ। ਇਹਨੂੰ ਆਪਾਂ ਇੱਕ ਦੋ ਵਾਰੀ ਪਾਣੀ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ, ਕਿਉਂਕਿ ਕਈ ਵਾਰੀ ਥੋੜੀ ਜਿਹੀ ਕਿਰਕ ਲੱਗੀ ਹੁੰਦੀ ਹੈ ਤੇ ਉਹ ਸਾਫ਼ ਹੋ ਜਾਏਗੀ। ਮੇਰੇ ਕੋਲ ਇਹ ਖਜੂਰਾਂ ਦੇ ਵਿੱਚ ਬੀਜ ਨੇ ਤੇ ਮੈਂ ਇਹਨਾਂ ਬੀਆਂ ਨੂੰ ਕੱਢ ਕੇ ਤੇ ਫਿਰ ਇਹਨਾਂ ਨੂੰ ਭਿਓਵਾਂਗੀ। ਤਾਂ ਕਈ ਵਾਰੀ ਸੀਡਲੈਸ ਖਜੂਰਾਂ ਵੀ ਹੁੰਦੀਆਂ ਨੇ ਤੇ ਤੁਸੀਂ ਉਹਦਾ ਵੀ ਇਸਤੇਮਾਲ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਦੇ ਬੀਜ ਕੱਢ ਲਾਂਗੇ। ਪ੍ਰੋਟੀਨ ਦਾ ਪੂਰਾ ਖਜ਼ਾਨਾ ਹੈ ਜੀ ਇਹ ਸ਼ੇਕ। ਇੱਕ ਗਲਾਸ ਤੁਸੀਂ ਸਵੇਰੇ ਸਵੇਰੇ ਅਰਲੀ ਮਾਰਨਿੰਗ ਇਹਨੂੰ ਲਓ ਤੇ ਪੂਰਾ ਦਿਨ ਬਹੁਤ ਵਧੀਆ ਜਾਏਗਾ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਥੋੜਾ ਜਿਹਾ ਪਾਣੀ। ਇਹਨੂੰ ਅਸੀਂ ਸਾਰੀ ਰਾਤ ਵਾਸਤੇ ਭਿਉਂ ਕੇ ਰੱਖਾਂਗੇ। ਤੇ ਹੁਣ ਆਪਾਂ ਲਈ ਹੈ ਜੀ ਕੱਚੀ ਮੂੰਗਫਲੀ, ਇਹਦੇ ਆਪਾਂ ਵੀਹ ਦਾਣੇ ਲਏ ਨੇ। ਮੈਂ ਇੱਕ ਗਲਾਸ ਦੇ ਹਿਸਾਬ ਨਾਲ ਸਾਰਾ ਸਮਾਨ ਭੇ ਰਹੀ ਹਾਂ ਜੀ। ਜੇਕਰ ਤੁਸੀਂ ਵੱਧ ਬਣਾਉਣਾ ਹੋਵੇ ਤਾਂ ਤੁਸੀਂ ਇਹਦੀ ਮਾਤਰਾ ਨੂੰ ਡਬਲ ਕਰ ਲਓ। ਇਹਨੂੰ ਵੀ ਅਸੀਂ ਦੋ ਵਾਰੀ ਪਾਣੀ ਨਾਲ ਸਾਫ਼ ਕਰਾਂਗੇ ਤੇ ਫਿਰ ਅਸੀਂ ਇਹਨੂੰ ਭਿਓਵਾਂਗੇ। ਤੇ ਹੁਣ ਅਸੀਂ ਇਹ ਮੂੰਗਫਲੀ ਨੂੰ ਵੀ ਗਲਾਸ ਵਿੱਚ ਪਾ ਦਾਂਗੇ, ਇਹਦੇ ਵਿੱਚ ਵੀ ਅਸੀਂ ਪਾਣੀ ਪਾ ਦਾਂਗੇ, ਇਹਨੂੰ ਸਾਈਡ ਤੇ ਕਰ ਦਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਭਿਓਵਾਂਗੇ ਜੀ ਪੰਜ ਬਦਾਮ, ਇੱਕ ਗਿਰੀ ਅਖਰੋਟ ਦੀ, ਇੱਕ ਪੂਰੀ ਗਿਰੀ ਅਖਰੋਟ ਦੀ ਤੇ ਪੰਜ ਬਦਾਮ ਲਏ ਨੇ। ਇਹਨਾਂ ਨੂੰ ਵੀ ਅਸੀਂ ਪਾਣੀ ਨਾਲ ਸਾਫ਼ ਕਰਕੇ ਫਿਰ ਭਿਓਵਾਂਗੇ। ਹੁਣ ਅਸੀਂ ਇਹਨਾਂ ਨੂੰ ਵੀ ਪਾਣੀ ਵਿੱਚ ਭਿਉਂ ਦਾਂਗੇ, ਥੋੜਾ ਜਿਹਾ ਅਸੀਂ ਪਾਣੀ ਪਾ ਦਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਇਸ ਤਰ੍ਹਾਂ ਭਿਉਂ ਕੇ ਰੱਖਤਾ ਹੈ ਤੇ ਹੁਣ ਅਸੀਂ ਇਹਨੂੰ ਢੱਕ ਕੇ ਪੂਰੀ ਰਾਤ ਐਵੇਂ ਹੀ ਭਿੱਜਾ ਰਹਿਣ ਦੇਵਾਂਗੇ ਤੇ ਸਵੇਰੇ ਸਵੇਰ ਆਪਾਂ ਇਹਦਾ ਬਹੁਤ ਹੀ ਵਧੀਆ ਟੇਸਟੀ ਹੈਲਥੀ ਪ੍ਰੋਟੀਨ ਦਾ ਖਜ਼ਾਨਾ ਬਹੁਤ ਹੀ ਮਜ਼ੇਦਾਰ ਸ਼ੇਕ ਬਣਾ ਕੇ ਤਿਆਰ ਕਰਾਂਗੇ। ਬਾਕੀ ਜੋ ਵੀ ਸਮਾਨ ਆਪਾਂ ਇਹਦੇ ਵਿੱਚ ਇਸਤੇਮਾਲ ਕਰਨਾ ਅੱਗੇ ਤੁਹਾਨੂੰ ਵੀਡੀਓ ਵਿੱਚ ਆਪਾਂ ਦੱਸਾਂਗੇ ਜੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ। ਪੂਰੀ ਰਾਤ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਭਿਉਂ ਕੇ ਰੱਖਿਆ ਸੀ। ਹੁਣ ਅਸੀਂ ਇਹਨਾਂ ਵਿਚਲਾ ਪਾਣੀ ਕੱਢਤਾ ਹੈ ਤੇ ਬਦਾਮ ਤੇ ਅਖਰੋਟ ਨੂੰ ਅਸੀਂ ਇਸ ਤਰ੍ਹਾਂ ਛਿੱਲ ਲਿਆ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਕੌਲੀ ਵਿੱਚ ਕੱਢ ਲਿਆ ਹੈ ਤੇ ਸ਼ੇਕ ਵਿੱਚ ਪਾਉਣ ਵਾਸਤੇ ਅਸੀਂ ਇੱਕ ਕੇਲਾ ਲਿਆ ਹੈ ਤੇ ਉਹਨੂੰ ਇਸ ਤਰ੍ਹਾਂ ਛੋਟੇ-ਛੋਟੇ ਗੋਲ ਪੀਸਾਂ ਵਿੱਚ ਕੱਟ ਲਿਆ ਹੈ। ਤੇ ਹੁਣ ਆਪਾਂ ਬਹੁਤ ਹੀ ਹੈਲਥੀ ਸ਼ੇਕ ਬਣਾ ਕੇ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਵਾਲਾ ਸਾਰਾ ਸਮਾਨ ਇਹਨੂੰ ਵਿੱਚ ਪਾਵਾਂਗੇ। ਇਸ ਦੇ ਨਾਲ ਹੀ ਕੱਟਿਆ ਹੋਇਆ ਕੇਲਾ, ਦੋ ਹਰੀਆਂ ਇਲਾਇਚੀਆਂ ਛਿਲਕੇ ਸਮੇਤ ਹੀ ਆਪਾਂ ਪਾ ਦਾਂਗੇ। ਤੁਸੀਂ ਚਾਹੋ ਤੇ ਇਹਦੇ ਦਾਣੇ ਕੱਢ ਕੇ ਵੀ ਪਾ ਸਕਦੇ ਹੋ। ਤੇ ਦੋ ਚਮਚ ਅਸੀਂ ਸ਼ਹਿਦ ਪਾ ਦਾਂਗੇ।
ਇਹਦੇ ਵਿੱਚ ਆਪਾਂ ਬਰਫ਼ ਦਾ ਇਸਤੇਮਾਲ ਨਹੀਂ ਕਰ ਰਹੇ, ਇਸ ਤੇ ਬਿਲਕੁਲ ਅਸੀਂ ਠੰਡਾ ਦੁੱਧ ਲਿਆ ਹੈ ਤੇ ਉਹਦਾ ਇਸਤੇਮਾਲ ਕਰਾਂਗੇ। ਥੋੜਾ ਜਿਹਾ ਦੁੱਧ ਪਾ ਕੇ ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਪੀਸ ਲਵਾਂਗੇ ਤੇ ਹੁਣ ਅਸੀਂ ਬਚਿਆ ਹੋਇਆ ਦੁੱਧ ਵੀ ਪਾ ਕੇ ਇਹਨੂੰ ਤਿਆਰ ਕਰਾਂਗੇ। ਲਓ ਜੀ, ਆਪਣਾ ਬਹੁਤ ਹੀ ਹੈਲਥੀ ਤੇ ਟੇਸਟੀ protein shake ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਆਪਾਂ ਵਧੀਆ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕੀਤਾ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਹੈ। ਹੁਣ ਕਰਦੇ ਹਾਂ ਜੀ ਇਹਨੂੰ ਅਸੀਂ ਸਰਵ। ਲਓ ਜੀ, ਆਪਣਾ ਸ਼ੇਕ ਬਣ ਕੇ ਬਿਲਕੁਲ ਤਿਆਰ ਹੈ। ਤੇ ਜਿਨ੍ਹਾਂ ਮੇਰੇ ਵੀਰ ਤੇ ਭੈਣਾਂ ਨੇ ਆਪਣਾ weight ਨੂੰ ਵਧਾਉਣਾ ਹੈ ਤੇ ਚਿਹਰੇ ਤੇ ਲਿਆਉਣਾ ਜੀ ਨਿਖਾਰ, ਤੇ ਉਹਨਾਂ ਵਾਸਤੇ ਇਹ ਬਹੁਤ ਹੀ ਲਾਭਦਾਇਕ ਹੈ। ਤੁਸੀਂ ਇਹਨੂੰ ਬਣਾ ਕੇ ਜ਼ਰੂਰ ਪੀਆ ਕਰੋ, ਤਾਂ ਤੁਹਾਨੂੰ ਕਾਫੀ ਇਹਦਾ ਲਾਭ ਮਿਲੇਗਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੇ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।